ਵੀ ਲੋਕ ਜਿਹੜੇ ਸ਼ੌਕੀਨ ਨੇ ਗੱਡੀਆਂ ਨੂੰ ਮੋਡੀਫਿਕੇਸ਼ਨ ਕਰਾਉਣ ਦੇ ਜਾਂ ਟਾਇਰ ਵੱਡੇ ਪਵਾਉਣ ਦੇ ਜਾਂ ਕੋਈ ਹੋਰ ਤਰ੍ਹਾਂ ਦੀ ਮੋਡੀਫਿਕੇਸ਼ਨ ਹੋਵੇ, ਉਹਦੇ ਤੇ ਜਿਹੜੇ ਨੇ ਪੰਜਾਬ ਟ੍ਰੈਫਿਕ ਪੁਲਿਸ ਹੈ ਜਿਹੜੀ, ਉਹਨੇ ਸਖਤ ਜਿਹੜੇ ਨੇ ਨਿਯਮ ਲਾਗੂ ਕੀਤੇ ਨੇ। ਲੋਕ ਤਾਂ ਪੰਜਾਬ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਉਹ ਕਹਿੰਦੇ ਗੱਡੀ ਜੇ ਇੱਕ ਏਜੰਸੀ ਤੋਂ ਕਢਾਈ ਹੈ ਤੇ ਇਹਦੇ 'ਚ ਮੋਡੀਫਿਕੇਸ਼ਨ ਨਾ ਹੋਵੇ ਤਾਂ ਮਜ਼ਾ ਹੀ ਨਹੀਂ ਆਉਂਦਾ ਚਲਾਉਣ ਦਾ।
ਕੰਮ ਦੀ ਕੋਈ ਇਸ਼ੂ ਨਹੀਂ ਹੈ, ਬਟ ਕੋਈ ਲਿਮੀਟੇਸ਼ਨ ਅੰਦਰ ਕਰਾਓ। ਤੁਸੀਂ ਅਗਰ ਕੋਈ ਜ਼ਿਆਦਾ ਕਿਸੇ ਨੂੰ ਤੰਗ ਕਰੋਗੇ, ਪਰੇਸ਼ਾਨੀ ਕਰੋਗੇ, ਤੇ ਲੋਕੀ ਕੰਪਲੇਂਟ ਕਰਦੇ ਕੰਪਲੇਂਟ ਕਰਦੇ ਫਿਰ ਸਾਰਾ ਐਕਸ਼ਨ ਗੌਰਮੈਂਟ 'ਤੇ ਆਉਂਦਾ।
ਲੱਖਾਂ ਕਰੋੜਾਂ ਰੁਪਏ ਦਾ ਬਿਜ਼ਨਸ ਹੈ ਗੱਡੀਆਂ ਦੇ ਟਾਇਰਾਂ ਦਾ, ਗੱਡੀਆਂ ਦੇ ਅਲੋਏ ਦਾ, ਤੇ ਉਹਦੇ ਤੇ ਫਿਰ ਇਸ ਚੀਜ਼ ਦਾ ਫਰਕ ਨਹੀਂ ਪਏਗਾ?
ਜਿਹਨੇ ਚੀਜ਼ ਬਣਾਉਣੀ ਹੈ ਉਹ ਤਾਂ ਬਣਾਏਗਾ, ਜਿਹਨੇ ਵੇਚਣੀ ਹੈ ਚੀਜ਼ ਵੇਚੇਗਾ, ਬਟ ਲਵਾਉਣ ਵਾਲਾ ਵੀ ਨਹੀਂ ਹਟੇਗਾ ਕਦੀ। ਗੌਰਮੈਂਟ ਨਾ ਬਣਾਉਣ ਵਾਲੇ ਨੂੰ ਰੋਕ ਸਕਦੀ ਹੈ, ਨਾ ਵੇਚਣ ਨੂੰ ਰੋਕ ਸਕਦੀ ਹੈ, ਨਾ ਲਵਾਉਣ ਵਾਲੇ ਨੂੰ ਰੋਕ ਸਕਦੀ ਹੈ। ਹੁਣ ਲਵਾਉਣ ਵਾਲਾ ਫਸ ਜਾਂਦਾ ਜਦੋਂ ਉਹ ਲਵਾ ਕੇ ਚਲੇ ਜਾਂਦਾ। ਘੱਟ ਪਏਗਾ, ਫਰਕ ਪੈ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਧੰਦਾ ਕੰਮ ਡਾਊਨ ਹੋਏਗਾ, ਬਿਜ਼ਨਸ ਡਾਊਨ ਹੋਏਗਾ, ਤਾਂ ਪ੍ਰੋਬਲਮ ਸਾਨੂੰ ਹੰਡਰਡ ਪਰਸੈਂਟ ਪ੍ਰੋਬਲਮ ਆ ਸਕਦੀ ਹੈ, ਬਟ ਰੂਲਸ ਐਂਡ ਰੈਗੂਲੇਸ਼ਨ ਚੱਲਾਂਗੇ ਤਾਂ ਕੋਈ ਦਿੱਕਤ ਨਹੀਂ ਹੈ।
ਨੋਟੀਫਿਕੇਸ਼ਨ ਆਈ ਹੈ ਸਰਕਾਰ ਦੀ, ਜ਼ਿਆਦਾ ਸਖਤ ਨਹੀਂ ਹੈ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਦੇਖਿਆ ਜਾਵੇ?
ਸਰ, ਸਖਤ ਸਭ ਕੁਝ ਹੀ ਹੈਗਾ, ਹਰ ਚੀਜ਼ ਹਰ ਬੰਦੇ ਸੇ ਸਖਤ ਹੈਗਾ। ਲੋਕਾਂ ਦੇ ਜਿੰਨੇ ਸ਼ੌਂਕ ਹੈਗੇ ਆ, ਅਗਰ ਉਹ ਕੰਮ ਕਰਾਏਗਾ ਤਾਂ ਉਹ ਆਪਣੇ ਚਲਾਨ ਵੀ ਭਰੇਗਾ।
ਨਹੀਂ, ਪੰਜਾਬੀ ਤਾਂ ਜ਼ਿਆਦਾ ਸ਼ੌਕੀਨ ਨੇ, ਸ਼ੌਂਕ ਪੂਰੇ ਪੁਗਾਣੇ ਆ ਤੇ ਫਿਰ ਚਲਾਨ ਭਰਨ ਲਈ ਤਿਆਰ ਰਹਿਣ ਪੰਜਾਬੀ ਹੈ।
ਬਿਲਕੁਲ, ਚਲਾਨ ਭਰਨਗੇ, ਫਿਰ ਹੋਰ ਕੀ ਕਰਨਗੇ।
ਇਹ ਦੱਸੋ ਵੀ ਤੁਹਾਡੇ ਕੋਲ ਕਿਹੜੀ ਗੱਡੀ ਹੈ?
ਮੇਰੇ ਕੋਲ ਤਾਂ ਜੀ ਬਲੇਨੋ ਆ, ਮਰੂਤੀ।
ਅਲੋਏ ਪਏ ਆ, ਟਾਇਰ ਪਏ ਆ, ਫਿਰ ਉਲੰਘਣਾ ਤਾਂ ਆਪਾਂ ਕਰ ਰਹੇ ਆ, ਫਿਰ ਉਹ ਮੋਡੀਫਿਕੇਸ਼ਨ ਵਾਲੀ ਕਹਿੰਦੇ ਨੇ ਜਿਹੜੇ ਪੁਲਿਸ ਨੇ ਕਿਹਾ ਤਾਂ ਤੇ ਜ਼ਿਆਦਾ ਸਖਤੀ ਨਹੀਂ ਵਰਤ ਰਹੀ ਪੁਲਿਸ?
ਹਾਂਜੀ, ਅਲੋਏ ਵੀਲ ਉਹਦੇ ਪਏ ਹੋਏ ਆ। ਨਹੀਂ, ਸ- ਅ, ਪੁਲਿਸ ਵੀ ਆਪਣੀ ਜਗ੍ਹਾ ਠੀਕ ਹੈ ਜੀ। ਕਈ ਵਾਰ ਕੀ ਹੁੰਦਾ ਆ ਕਿ ਯੰਗਸਟਰ ਆ ਜਿਹੜੇ, ਉਹ ਦੂਜਿਆਂ ਦੇ ਸ਼ੌਂਕ ਵਿੱਚ ਆ ਕੇ ਨਾ ਆਪਣੇ, ਮਤਲਬ ਆਪਾਂ ਕਹਿੰਦੇ ਨਾ ਦੂਜਿਆਂ ਨੂੰ ਦੇਖ ਕੇ ਤੇ ਆਪਣਾ ਝੱਗਾ ਪੜਵਾ ਲੈਣਾ, ਕਈ ਵਾਰੀ ਕੀ ਹੁੰਦਾ ਉਹ ਚੀਜ਼ ਹੋ ਜਾਂਦੀ ਆ। ਸਾਡੇ ਕੋਲ ਹੀ ਦੂਰੋਂ ਦੂਰੋਂ ਲੋਕੀ ਅਲੋਏ ਵੀਲ ਪਵਾਉਣ ਆਉਂਦੇ ਆ। ਆਪਾਂ ਗੱਲ ਕਰੀਏ ਹਰਿਆਣੇ ਦੀ, ਜੰਮੂ ਕਸ਼ਮੀਰ ਦੀ, ਯੂਪੀ ਤੋਂ, ਬਿਹਾਰ ਤੋਂ ਵੀ, ਮਤਲਬ ਹੁਣ ਹੋਰ ਵੀ ਜਗ੍ਹਾ ਤੋਂ ਕਈ ਗੱਡੀਆਂ ਆਈਆਂ ਹੋਈਆਂ ਸਪੈਸ਼ਲ ਮੋਡੀਫਿਕੇਸ਼ਨਸ ਕਰਾਉਣ ਲਈ। ਚਲੋ ਨਸ਼ਾ ਤਾਂ ਨਹੀਂ ਨਾ ਕਰਿਆ ਬਾਜ਼ਾਰੋਂ ਲੈ ਕੇ, ਉਹ ਜੇ ਮੇਰਾ ਦਸ ਹਜ਼ਾਰ ਲੱਗ ਰਿਹਾ, ਪੰਦਰਾਂ ਹਜ਼ਾਰ ਲੱਗ ਰਿਹਾ, ਪੰਜਾਹ ਹਜ਼ਾਰ ਲੱਗ ਰਿਹਾ, ਉਹ ਚਲੋ ਮੈਂ ਆਪਣੀ ਗੱਡੀ 'ਤੇ ਹੀ ਲਾਏ ਨਾ, ਆਪਣੇ ਸ਼ੌਂਕ 'ਤੇ ਲਾਏ ਨਾ, ਕੋਈ ਨਸ਼ਾ ਤਾਂ ਨਹੀਂ ਨਾ ਕਰ ਰਿਹਾ ਮੈਂ ਕਿਤੋਂ ਕੋਈ ਸਮੈਕ ਜਾਂ ਕੋਈ ਵੀ। ਆਪਾਂ ਕ- ਗੱਲ ਕਰੀਏ ਜਿਵੇਂ ਯੂਥ ਆ ਪੰਜਾਬ ਦਾ, ਉਹ ਵਿਹਲਾ ਦਿਮਾਗ ਨਸ਼ਿਆਂ ਵੱਲ ਜਾ ਰਿਹਾ। ਕੋਈ ਬੱਚਾ ਨਸ਼ਿਆਂ 'ਤੇ ਲੱਗਿਆ ਹੈ ਨਾ, ਉਹਨੂੰ ਗੱਡੀਆਂ ਦਾ ਸ਼ੌਂਕ ਪਾ ਦੋ ਨਾ, ਉਹਨੇ ਆਟੋਮੈਟਿਕਲੀ ਉੱਧਰ ਡਾਇਵਰਟ ਹੋ ਜਾਣਾ ਆ।
ਧਿਆਨ ਡਾਇਵਰਟ ਹੋ ਜਾਂਦਾ। ਨਾਲੇ ਇਹ ਗੱਲ ਚ ਬੜੀ ਚੰਗੀ ਕੀਤੀ ਤੁਸੀਂ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ ਬੰਦਾ, ਆਪਣੇ ਸ਼ੌਂਕ ਆਪਣੇ ਪੈਸੇ ਖਰਚ ਕੇ ਪੁਗਾ ਰਿਹਾ ਤੇ ਕਿਸੇ ਨੂੰ ਤਕਲੀਫ ਕੀ ਹੋਣੀ ਚਾਹੀਦੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਟ੍ਰੈਫਿਕ ਪੁਲਿਸ ਨੇ ਇੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਵੀ ਜਿਹੜੀਆਂ ਮੋਡੀਫਿਕੇਸ਼ਨ ਹੋਈਆਂ ਹੋਈਆਂ ਗੱਡੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਜ਼ਬਤ ਕੀਤਾ ਜਾਏਗਾ, ਬੌਂਡ ਕੀਤਾ ਜਾਏਗਾ ਔਰ ਮੋਟੇ ਚਲਾਨ ਜਿਹੜੇ ਉਹਨਾਂ ਦੇ ਕੀਤੇ ਜਾਣਗੇ। ਵੀ ਲੋਕ ਜਿਹੜੇ ਸ਼ੌਕੀਨ ਨੇ ਗੱਡੀਆਂ ਨੂੰ ਮੋਡੀਫਿਕੇਸ਼ਨ ਕਰਾਉਣ ਦੇ ਜਾਂ ਟਾਇਰ ਵੱਡੇ ਪਵਾਉਣ ਦੇ ਜਾਂ ਕੋਈ ਹੋਰ ਤਰ੍ਹਾਂ ਦੀ ਮੋਡੀਫਿਕੇਸ਼ਨ ਹੋਵੇ, ਉਹਦੇ ਤੇ ਜਿਹੜੇ ਨੇ ਪੰਜਾਬ ਟ੍ਰੈਫਿਕ ਪੁਲਿਸ ਹੈ ਜਿਹੜੀ, ਉਹਨੇ ਸਖਤ ਜਿਹੜੇ ਨੇ ਨਿਯਮ ਲਾਗੂ ਕੀਤੇ ਨੇ ਔਰ ਜਿਹੜੇ ਉਲੰਘਣਾ ਕਰਨ ਵਾਲੇ ਨੇ ਉਹਨਾਂ ਤੇ ਸਖਤ ਐਕਸ਼ਨ ਕਰਨ ਦੀ ਜਿਹੜੇ ਆ ਦਿਸ਼ਾ ਨਿਰਦੇਸ਼ ਜਿਹੜੇ ਨੇ ਡੀਜੀਪੀ ਵੱਲੋਂ, ਟ੍ਰੈਫਿਕ ਵੱਲੋਂ ਪੰਜਾਬ ਦੇ ਵਿੱਚ ਦਿੱਤੇ ਗਏ ਨੇ। ਸੋ ਇਸੇ ਬਾਬਤ ਸਾਡੇ ਨਾਲ ਜਸਪ੍ਰੀਤ ਸਿੰਘ ਜੀ ਖੜ੍ਹੇ ਨੇ, ਜਿਹੜੇ ਬੜੇ ਨੌਲੇਜੇਬਲ ਪਰਸਨ ਨੇ। ਇਹਨਾਂ ਨੂੰ ਗੱਡੀਆਂ ਮੋਡੀਫਿਕੇਸ਼ਨ ਦੇ ਉੱਤੇ ਨੌਲੇਜ ਹੈ ਵੀ ਇਹ ਚੀਜ਼ ਜਿਹੜੀ ਹੈ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਇਹ ਕਿੰਨੀ ਕੁ ਸਫਲ ਰਹੇਗੀ ਔਰ ਜਿਹੜੇ ਲੋਕ ਨੇ, ਜਿਹੜੇ ਸ਼ੌਕੀਨ ਲੋਕ ਨੇ, ਉਹਨਾਂ ਨੂੰ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ? ਸਰ
ਸਰ, ਕਿੱਦਾਂ ਦੇਖਦੇ ਹੋ ਜਿਹੜੀਆਂ ਹੁਣ ਗੱਡੀਆਂ ਦੀ ਮੋਡੀਫਿਕੇਸ਼ਨ ਹੈ? ਲੋਕ ਤਾਂ ਪੰਜਾਬ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਉਹ ਕਹਿੰਦੇ ਗੱਡੀ ਜੇ ਇੱਕ ਏਜੰਸੀ ਤੋਂ ਕਢਾਈ ਹੈ ਤੇ ਇਹਦੇ 'ਚ ਮੋਡੀਫਿਕੇਸ਼ਨ ਨਾ ਹੋਵੇ ਤਾਂ ਮਜ਼ਾ ਹੀ ਨਹੀਂ ਆਉਂਦਾ ਚਲਾਉਣ ਦਾ, ਤੇ ਇਹਦੇ 'ਚ ਕੀ ਕਹਿਣਾ ਚਾਹੁੰਦੇ ਹੋ?
ਸਰ ਇੱਦਾਂ ਹੈ ਕਿ ਗੌਰਮੈਂਟ ਇਹ ਕਹਿੰਦੀ ਹੈ ਕਿ ਅੰਡਰ ਰੂਲਸ ਐਂਡ ਰੈਗੂਲੇਸ਼ਨ ਅਗਰ ਤੁਸੀਂ ਕੁਝ ਕਰਾਉਂਦੇ ਹੋ, ਉਹਦੀ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਲੋਕੀ ਨਜਾਇਜ਼ ਕੰਮ ਕਰਾਉਂਦੇ ਹੈ, ਜਿਹਦੇ ਕਰਕੇ ਪ੍ਰੋਬਲਮਸ ਕ੍ਰੀਏਟ ਹੁੰਦੀਆਂ। ਹੁਣ ਜਿਵੇਂ ਹੁਣ ਕੋਈ ਗੱਡੀਆਂ ਹੈਗੀਆਂ, ਮੈਂ ਪਰਟੀਕੂਲਰ ਜਗ੍ਹਾ ਦਾ ਨਾਂ ਨਹੀਂ ਲਊਂਗਾ, ਜਿਵੇਂ ਓਲਡ ਵਾਹੀਕਲਸ ਹੈਗੇ, ਵਿਲੀ ਵੁਲੀ ਹੈਗੀ ਹੈ, ਉਹਦੇ ਲਈ ਉਹ ਲੋਕ ਉਹਨਾਂ ਨੇ ਬੈਨ ਕੀਤਾ ਹੈ ਕਿ ਤੁਸੀਂ ਉਹਨਾਂ ਮਤਲਬ ਡਿਸ ਕੋਈ ਨੌਨਸੈਂਸ ਨਾ ਹੋਏ ਕਿਸੇ ਨੂੰ, ਠੀਕ ਹੈ, ਕੁਛ ਤੁਸੀਂ ਵੱਡੇ ਹੋਰਨ ਨਾ ਲਾਓ। ਗੌਰਮੈਂਟ ਕਹਿੰਦੀ ਕਿ ਕੰਮ ਕਰਾਓ, ਕੰਮ ਦੀ ਕੋਈ ਇਸ਼ੂ ਨਹੀਂ ਹੈ, ਬਟ ਕੋਈ ਲਿਮੀਟੇਸ਼ਨ ਦੇ ਅੰਦਰ ਕਰਾਓ। ਤੁਸੀਂ ਅਗਰ ਕੋਈ ਜ਼ਿਆਦਾ ਕਿਸੇ ਨੂੰ ਤੰਗ ਕਰੋਗੇ, ਪਰੇਸ਼ਾਨੀ ਕਰੋਗੇ, ਤਾਂ ਲੋਕੀ ਕੰਪਲੇਂਟ ਕਰਦੇ ਕੰਪਲੇਂਟ ਕਰਦੇ ਫਿਰ ਸਾਰਾ ਐਕਸ਼ਨ ਗੌਰਮੈਂਟ 'ਤੇ ਆਉਂਦਾ, ਗੌਰਮੈਂਟ ਫਿਰ ਐਕਸ਼ਨ ਲੈਂਦੀ ਹੈ। ਠੀਕ ਹੈ
ਨਹੀਂ ਸਿੰਘ ਸਾਹਿਬ, ਦੇਖੋ ਲੱਖਾਂ ਕਰੋੜਾਂ ਰੁਪਏ ਦਾ ਬਿਜ਼ਨਸ ਹੈ ਗੱਡੀਆਂ ਦੇ ਟਾਇਰਾਂ ਦਾ, ਗੱਡੀਆਂ ਦੇ ਅਲੋਏ ਦਾ, ਤੇ ਉਹਦੇ ਤੇ ਫਿਰ ਇਸ ਚੀਜ਼ ਦਾ ਫਰਕ ਨਹੀਂ ਪਏਗਾ? ਕਿਉਂਕਿ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਵੀ ਹੋਰਨ ਤੱਕ ਨਹੀਂ ਤੁਸੀਂ ਲਾ ਸਕਦੇ।
ਸਰ, ਨਹੀਂ ਫਰਕ ਨਹੀਂ ਪਏਗਾ। ਫਰਕ ਹੈ, ਗੌਰਮੈਂਟ ਵੀ ਇਹ ਕਹਿੰਦੀ ਕਿ ਜਿਹੜੇ ਅਲੋਏ ਵੀ ਟਾਇਰ ਵੀ ਹੈਗੇ ਆ ਨਾ, ਜੇ ਬਾਰਡਰ ਲਾਈਨ ਦੇ ਅੰਦਰ ਅੰਡਰ ਰੂਲਸ ਐਂਡ ਹੈਗਾ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ। ਅਗਰ ਬਹੁਤ ਜ਼ਿਆਦਾ ਬਾਹਰ ਹੈਗਾ ਅਤੇ ਉਹ ਵੀ ਤਾਂ ਚਲਾਉਣ ਵਾਲਿਆਂ ਨੂੰ ਵੀ ਦਿੱਕਤ ਹੈਗੀ ਹੈ, ਔਰ ਕਿਸੇ ਰੱਬ ਨਾ ਕਰੇ ਕਿਸੇ ਦੀ ਟਾਇਰ ਐਕਸੀਡੈਂਟ ਹੋ ਜਾਂਦਾ ਹੈ, ਚੜ੍ਹ ਜਾਂਦੀ ਹੈ, ਅਤੇ ਅਗਲੇ ਨੂੰ ਵੀ ਤਾਂ ਨੁਕਸਾਨ ਹੋ ਰਿਹਾ ਨਾ। ਅਤੇ ਫਿਰ ਲੋਕੀ ਆਰਗੂਮੈਂਟ ਹੁੰਦੀ ਹੈ, ਲੜਾਈ ਝਗੜਾ ਹੁੰਦਾ, time waste of traffic police the time waste ਹੁੰਦਾ ਕਿ ਦੋਨਾਂ ਨੂੰ, ਦੋਨੋਂ ਪਾਰਟੀ ਨੂੰ ਸੁਲਝਾਉਣ ਲਈ। ਅਤੇ ਉਹ ਇਹ ਚੀਜ਼ ਕਹਿੰਦੇ ਕਿ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਫਿਰ ਐਟਲੀਸਟ ਲੜਾਈ ਝਗੜਾ ਨਹੀਂ ਹੋਏਗਾ, ਕਿਉਂਕਿ ਕੋਈ ਆਪਣੀ ਗਲਤੀ ਨਹੀਂ ਮੰਨਦਾ। ਹੁਣ ਕਿਸੇ ਦੀ ਗੱਡੀ ਵੱਜ ਜਾਂਦੀ ਹੈ, ਵੱਜਣ ਤੋਂ ਬਾਅਦ ਅਗਲਾ ਕਹਿੰਦਾ ਤੂੰ ਤੇਰੀ ਗੱਡੀ ਗਲਤ ਹੈ ਜਾਂ ਮੇਰੀ ਗੱਡੀ ਗਲਤ ਹੈ, ਉਹ ਮੰਨਦਾ ਨਹੀਂ ਹੈਗਾ। ਅਤੇ ਦੇਖੋ, ਜਿਹਨੇ ਚੀਜ਼ ਬਣਾਉਣੀ ਹੈ ਉਹ ਤਾਂ ਬਣਾਏਗਾ, ਜਿਹਨੇ ਵੇਚਣੀ ਹੈ ਚੀਜ਼ ਵੇਚੇਗਾ, ਬਟ ਲਵਾਉਣ ਵਾਲਾ ਵੀ ਨਹੀਂ ਹਟੇਗਾ ਕਦੇ। ਇਹ ਤਿੰਨੋਂ ਚੀਜ਼ਾਂ ਕਦੀ ਵੀ ਮੈਟਰ, ਜਿਹੜੀ ਤਿੰਨੋਂ ਚੀਜ਼ਾਂ ਹੈਗੀਆਂ, ਗੌਰਮੈਂਟ ਨਾ ਬਣਾਉਣ ਵਾਲੇ ਨੂੰ ਰੋਕ ਸਕਦੀ ਹੈ, ਨਾ ਵੇਚਣ ਨੂੰ ਰੋਕ ਸਕਦੀ ਹੈ, ਨਾ ਲਵਾਉਣ ਵਾਲੇ ਨੂੰ ਰੋਕ ਸਕਦੀ ਹੈ। ਹੁਣ ਲਵਾਉਣ ਵਾਲਾ ਫਸ ਜਾਂਦਾ ਜਦੋਂ ਉਹ ਲਵਾ ਕੇ ਚਲੇ ਜਾਂਦਾ, ਠੀਕ ਹੈ। ਅਤੇ ਇਹ ਚੀਜ਼ਾਂ ਹੈਗੀਆਂ। ਹੁਣ ਜਿਵੇਂ ਹੋਰਨ ਹੈ, ਤੁਸੀਂ ਬਹੁਤ ਲਾਊਡ ਹੋਰਨ ਵਜਾਓਗੇ, ਹੁਣ ਕੋਈ ਹੋਸਪਿਟਲ ਹੈ, ਕੁਛ ਹੈ, ਕੋਈ ਸਕੂਲ ਹੈ, ਉਹ ਜਾ ਕੇ ਤੁਸੀਂ ਟਾਣਾ ਪਾਣਾ ਪਾਣਾ ਕੁਝ ਮਾਰੋਗੇ ਤਾਂ ਉਹ ਵੀ ਤਾਂ ਉਹਨਾਂ ਨੂੰ ਗੌਰਮੈਂਟ ਇਹ ਚੀਜ਼ਾਂ ਜ਼ਿਆਦਾ ਨੋਟਿਸ ਕਰਦੀ ਹੈ। ਇਹਦੇ ਕਰਕੇ ਸਾਰਾ ਬੰਦੇ ਦੁਨੀਆ ਬਦਨਾਮ ਹੋ ਜਾਂਦੀ ਹੈ ਕਿ ਜੋ ਚੀਜ਼ ਗਲਤ ਹੈ ਤਾਂ ਗਲਤ ਹੀ ਹੁੰਦੀ ਹੈ ਨਾ ਸਰ।
ਪਰ ਗੌਰਮੈਂਟ ਇਹ ਵੀ ਕਹਿੰਦੀ ਹੈ ਵੀ ਚੀਜ਼ ਜੇ ਲਗਵਾਉਣੀ ਨਿਯਮ ਤੋੜਨ ਦੀ ਗੱਲ ਹੈ ਤੇ ਜਿਹੜਾ ਬੰਦਾ ਇਹ ਚੀਜ਼ ਲਗਵਾ ਰਿਹਾ, ਜਾਂ ਦੁਕਾਨਦਾਰ ਹੋਵੇ ਜਾਂ ਸ਼ਾਪਕੀਪਰ ਹੋਵੇ ਜਾਂ ਕੋਈ ਵੀ ਵੱਡਾ ਹੋਵੇ, ਉਹਦਾ ਵੀ ਕਹਿੰਦੇ ਗਲਤੀ ਉਨੀ ਮੰਨੀ ਜਾਂਦੀ ਹੈ।
ਸਰ, ਸ਼ਾਪਕੀਪਰ ਦੇਖੋ ਮੰਨੀ ਜਾਂਦੀ ਹੈ ਸਰ, ਸ਼ਾਪਕੀਪਰ ਕੀ ਕਰੇਗਾ? ਉਹਦੇ ਖਰਚੇ ਹੈਗੇ ਆ, ਅਗਲਾ ਕਹਿੰਦਾ ਮੈਨੂੰ ਪੈਸੇ ਚਾਹੀਦੇ ਹੈ। ਅਗਰ ਉਹ ਉਹ ਵੀ ਨਾ ਵੇਚੇ, ਹੁਣ ਦੇਖੋ ਗਲਤੀ ਦੁਕਾਨਦਾਰ ਦੀ ਹੰਡਰਡ ਪਰਸੈਂਟ ਹੈਗੀ ਹੈ। ਹੁਣ ਦੁਕਾਨਦਾਰ ਕੀ ਕਰੇਗਾ? ਹੁਣ ਕਸਟਮਰ ਮੰਗੇਗਾ ਤਾਂ ਦੁਕਾਨਦਾਰ ਰੱਖੇਗਾ। ਤੇ
ਨਹੀਂ, ਇਸ ਚੀਜ਼ਾਂ ਦਾ ਫਰਕ ਪਏਗਾ ਜੀ ਦੁਕਾਨਦਾਰਾਂ ਨੂੰ, ਜਿਹੜੀ ਚੀਜ਼ਾਂ ਦੀ ਸਖਤੀ ਹੋ ਰਹੀ ਹੈ, ਵੀ ਲੋਕ ਫਿਰ ਘੱਟ ਆਣਗੇ ਇਸ ਚੀਜ਼ਾਂ ਕਰਵਾਉਣ ਲਈ?
ਪਏਗਾ, ਬਿਲਕੁਲ ਫਰਕ ਪਏਗਾ, ਘੱਟ ਪਏਗਾ, ਫਰਕ ਪੈ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਧੰਦਾ ਕੰਮ ਡਾਊਨ ਹੋਏਗਾ, ਬਿਜ਼ਨਸ ਡਾਊਨ ਹੋਏਗਾ, ਠੀਕ ਹੈ। ਅੱਜ ਕੱਲ੍ਹ ਸਭ ਦੇ ਖਰਚੇ ਹੈਗੇ ਹੈ ਤੇ ਪ੍ਰੋਬਲਮ ਸਾਨੂੰ ਹੰਡਰਡ ਪਰਸੈਂਟ ਪ੍ਰੋਬਲਮ ਆ ਸਕਦੀ ਹੈ, ਬਟ ਰੂਲਸ ਐਂਡ ਰੈਗੂਲੇਸ਼ਨ ਚੱਲਾਂਗੇ ਤਾਂ ਕੋਈ ਦਿੱਕਤ ਨਹੀਂ ਹੈ ਅਤੇ ਲੋਕ ਕੰਮ ਕਰਾਉਂਦੇ ਰਹਿਣਗੇ। ਮੇਰੇ ਵਰਗਾ ਬੰਦਾ ਕੰਮ ਕਰ ਕਰਵਾਏਗਾ, ਰੂਲਸ ਐਂਡ ਰੈਗੂਲੇਸ਼ਨ ਕਰਵਾਵਾਂਗੇ ਤਾਂ ਬਿਲਕੁਲ ਕਰਾਂਗੇ ਆਪਾਂ ਕੰਮ।
ਇੱਕ ਜਸਪ੍ਰੀਤ ਜੀ, ਜਿਹੜੀ ਜਿਵੇਂ ਬਾਰਡਰ ਏਰੀਆ ਦੇ ਵਿੱਚ ਕੋਈ ਪੁਰਾਣੀ ਵਹੀਕਲ ਹੁੰਦੇ ਨੇ, ਕੋਈ ਜੀਪਸ ਵਗੈਰਾ ਆਉਂਦੀ ਹੈ, ਉਹਨਾਂ ਦੀ ਜਿਹੜੀ ਮੋਡੀਫਿਕੇਸ਼ਨ ਬੜੀ ਚੱਲ ਰਹੀ ਸੀ ਪਿੱਛੇ, ਜਿਵੇਂ ਉਹਨੂੰ ਜਿਹੜੀ ਗੱਡੀ ਪੁਰਾਣੀ ਆਉਂਦੀ ਹੈ ਉਹਨੂੰ ਨਵਾਂ ਕਰ ਦਿੰਦੇ ਨੇ, ਉਹ ਫਿਰ ਹੋਣੀਆਂ ਚਾਹੀਦੀਆਂ ਚੀਜ਼ਾਂ ਕਿ ਨਹੀਂ ਹੋਣੀਆਂ ਚਾਹੀਦੀਆਂ?
ਉਹਦੇ ਬਾਰੇ ਮੈਨੂੰ ਕੋਈ ਨੌਲੇਜ ਪੁਰਾਣੇ ਨਹੀਂ।
ਖਾਸ ਕਰਕੇ ਉਹਦੇ 'ਤੇ ਵੀ ਤਵੱਜੋ ਦਿੱਤੀ ਪੁਲਿਸ ਨੇ ਵੀ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਪੁਰਾਣੀ ਦੇਖੋ, ਪੁਰਾਣੀ ਗੱਡੀਆਂ ਜਿਹੜੀਆਂ ਨਾ ਪੋਲਿਊਸ਼ਨ ਵਾਲੀ ਸੀ, ਜਿਹੜੀ ਦੋ ਦਸ ਸਾਲ ਪੁਰਾਣੀ ਵਹੀਕਲਸ ਹੈਗਾ ਸੀ, ਉਹ ਦਿੱਲੀ ਬੈਨ ਕੀਤਾ ਸੀ ਅਤੇ ਉਹੀ ਇਹ ਕਹਿੰਦੇ ਕਿ ਉਹ ਵੀ under rules and regulation modify ਹੋ ਜਾਣ। ਗੱਲ ਸਾਰੀ ਇੱਕੋ ਹੀ ਗੱਲ ਆਉਂਦੀ ਕਿ ਸਰਕਾਰ ਚਾਹੁੰਦੀ ਹੈ ਕਿ ਰੂਲਸ ਐਂਡ ਰੈਗੂਲੇਸ਼ਨ ਅੰਦਰ ਹੀ ਕੰਮ ਹੋਏ, ਇਸ ਤੋਂ ਇਲਾਵਾ ਅਗਰ ਕੰਮ ਕਰੋਗੇ ਤਾਂ ਉਹ ਬਿਲਕੁਲ ਐਕਸ਼ਨ ਲਏਗੀ। ਹੁਣ ਆਪਾਂ ਕਿਸੇ ਨੂੰ ਆਪਾਂ ਐਕਸ਼ਨ ਆਪਾਂ ਇਹ ਨਹੀਂ ਕਹਿ ਸਕਦੇ ਨਾ ਕਿ ਤੁਸੀਂ ਬੇਸਿਕਲੀ ਪੁਲਿਸ ਗਲਤ ਹੈ ਜਾਂ ਬੰਦੇ ਗਲਤ ਹੈ। ਗਲਤ ਕੋਈ ਨਹੀਂ ਹੈਗਾ, ਆਪਾਂ ਆਪਣੇ ਆਪਣੇ ਆਪ ਨੂੰ ਸੰਭਾਲਣਾ ਪੈਂਦਾ ਚੀਜ਼।
ਮਤਲਬ ਜਿਹੜਾ ਰੂਲ ਤੋੜੇਗਾ ਉਹਨੂੰ ਜੁਰਮਾਨਾ ਭਰਨਾ ਪਏਗਾ। ਪਰ ਇੱਕ ਇੱਕ ਗੱਲ ਦੇਖੋ ਜਸਪ੍ਰੀਤ ਜੀ, ਇਹ ਗੱਡੀਆਂ ਦੀ ਅਸੈਸਰੀ ਦੀ ਦੇਖੀ ਜਾਵੇ, ਟਾਇਰ ਦੀ ਦੇਖੀ ਜਾਵੇ, ਅਲੋਏ ਦੀ ਦੇਖੀ ਜਾਵੇ, ਲਾਈਟਿੰਗ ਦੇ ਬੜੇ ਕੰਮ ਨੂੰ ਅਸਰ ਪਏਗਾ, ਬੜੀਆਂ ਲਾਈਨਾਂ ਨੇ ਇਸ ਦੇ ਨਾਲ ਜੁੜੀਆਂ ਹੋਈਆਂ। ਕੀ ਸਮਝਦੇ ਹੋ ਵੀ ਇਹ ਜਿਹੜਾ ਨੋਟੀਫਿਕੇਸ਼ਨ ਆਈ ਹੈ ਸਰਕਾਰ ਦੀ, ਜ਼ਿਆਦਾ ਸਖਤ ਨਹੀਂ ਹੈ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਦੇਖਿਆ ਜਾਵੇ?
ਸਰ ਦੇਖੋ ਦੇਖੋ ਸਰ, ਸਖਤ ਸਭ ਕੁਝ ਹੀ ਹੈਗਾ, ਹਰ ਚੀਜ਼ ਹਰ ਬੰਦੇ ਵਾਸਤੇ ਸਖਤ ਹੈਗਾ, ਬਟ let's see ਕੀ ਹੋਏਗਾ। ਲੋਕੀ ਲੋਕਾਂ ਦੇ ਜਿੰਨੇ ਸ਼ੌਂਕ ਹੈਗੇ ਆ, ਅਗਰ ਉਹ ਕੰਮ ਕਰਾਏਗਾ ਤਾਂ ਉਹ ਆਪਣੇ ਚਲਾਨ ਵੀ ਭਰੇਗਾ।
ਨਹੀਂ, ਪੰਜਾਬੀ ਤਾਂ ਜ਼ਿਆਦਾ ਸ਼ੌਕੀਨ ਨੇ ਜਿਹੜੀ ਚੀਜ਼ ਦੇ, ਕਿਤੇ ਚੀਜ਼ ਵਰਲਡ ਦੇ ਵਿੱਚ ਆਵੇ ਤਾਂ ਉਹ ਪੰਜਾਬ ਦੇ ਵਿੱਚ ਪਹਿਲਾਂ ਦੇਖੀ ਜਾ ਸਕਦੀ, ਚਾਹੇ ਉਹ ਕਿਸੇ ਵੀ ਰੰਗ ਦੀ ਹੋਵੇ।
ਸਰ ਦੇਖੋ, ਸ਼ੌਕੀਨ ਹੈਗਾ ਜਿਹੜਾ ਕਰੇਗਾ ਫਿਰ ਭੁਗਤਾਏਗਾ ਵੀ, ਫਿਰ ਉਹ ਆਪਣੇ ਚਲਾਨ ਵੀ ਭਰੇਗਾ ਅਤੇ
ਹੂੰ ਹੂੰ ਨਹੀਂ, ਮਤਲਬ ਜੇ ਸ਼ੌਂਕ ਪੂਰੇ ਪੁਗਾਣੇ ਆ ਤੇ ਫਿਰ ਚਲਾਨ ਭਰਨ ਲਈ ਤਿਆਰ ਰਹਿਣ ਪੰਜਾਬੀ ਹੈ।
ਬਿਲਕੁਲ ਚਲਾਨ ਭਰਨਗੇ, ਫਿਰ ਹੋਰ ਕੀ ਕਰਨਗੇ? ਜਾਂ ਤਾਂ ਜਾਂ ਸਟੋਕ ਗੱਡੀ ਲੈਣਗੇ, ਫਿਰ ਸਟੋਕ ਗੱਡੀ ਲੋਕੀ ਲਾਈਕ ਨਹੀਂ ਕਰਦੇ। ਮੈਂ ਤਾਂ ਇੱਕ ਜਨਰਲ ਪਰਸਨ ਹੈਗਾ, ਤੁਸੀਂ ਮੈਨੂੰ ਰੋਕ ਕੇ ਪੁੱਛਿਆ ਤਾਂ ਮੈਂ ਕਿਹਾ ਤੁਹਾਨੂੰ ਦੱਸਦਾ। ਬਾਕੀ ਇਹ ਤਾਂ ਜਦੋਂ ਐਕਸ਼ਨ ਗੌਰਮੈਂਟ ਕਰੇਗੀ ਤਾਂ ਹੀ ਪਤਾ ਲੱਗੇਗਾ ਕਿ ਇਹਨਾਂ ਨੂੰ ਕੀ ਔਡਰਸ ਮਿਲੇ ਆ। ਆਪਾਂ ਕਿਸੇ ਦੇ ਬਿਆਨਬਾਜ਼ੀ ਤਾਂ ਕਰ ਨਹੀਂ ਰਹੇ, ਆਪਾਂ ਇੱਕ ਜਨਰਲ ਵਿਊ ਲੈ ਰਹੇ ਹਾਂ। ਜਨਰਲ ਵਿਊ ਦੇ ਅੰਦਰ ਮੈਂ ਆਪਣਾ ਵਿਊ ਦੇ ਦਿੱਤਾ ਕਿ ਮੈਨੂੰ ਮੈਂ ਤਾਂ ਇੱਕ ਨਾਗਰਿਕ ਹਾਂ ਅਤੇ ਮੈਂ ਤਾਂ ਕਹੂੰਗਾ ਜੋ ਅਗਰ ਕੁਛ ਰੂਲਸ ਐਂਡ ਰੈਗੂਲੇਸ਼ਨ ਹੋਏਗਾ ਤਾਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਕਿਸੇ ਨੂੰ ਵੀ।
ਸੋ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ, ਗੱਲ ਤੁਹਾਡੇ ਨਾਲ ਕੀਤੀ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਹੈ ਟ੍ਰੈਫਿਕ ਪੁਲਿਸ ਨੇ ਜਿਹੜੀ ਸਖਤੀ ਕਰਨ ਦੇ ਜਿਹੜੇ ਨਿਯਮ ਨੇ ਉਹ ਆਏ ਹੋਏ ਨੇ, ਸਖਤੀ ਕੀਤੀ ਗਈ ਹੈ ਮੋਡੀਫਿਕੇਸ਼ਨ ਕਰਨ ਨੂੰ ਲੈ ਕੇ। ਸੋ ਸਿੰਘ ਸਾਹਿਬ ਸਾਡੇ ਨਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you so much.
ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਕੋਲ ਕਿਹੜੀ ਗੱਡੀ ਹੈ?
ਮੇਰੇ ਕੋਲ ਤਾਂ ਜੀ ਬਲੇਨੋ ਆ, ਮਾਰੂਤੀ।
ਅਲੋਏ ਪਏ ਹੈ, ਟਾਇਰ ਪਏ ਹੈ, ਤੇ ਫਿਰ ਉਲੰਘਣਾ ਤਾਂ ਆਪਾਂ ਕਰ ਰਹੇ ਹਾਂ, ਫਿਰ ਉਹ ਮੋਡੀਫਿਕੇਸ਼ਨ ਵਾਲੀ ਕਹਿੰਦੇ ਨੇ ਜਿਹੜੇ ਪੁਲਿਸ ਨੇ ਕਿਹਾ ਵਾ।
ਹਾਂਜੀ, ਅਲੋਏ ਵੀਲ ਉਹਦੇ ਪਏ ਹੋਏ ਆ। ਹਾਂਜੀ, ਮੋਡੀਫਿਕੇਸ਼ਨ ਇੱਦਾਂ ਹੈ ਕਿ ਉਹ ਆਪਾਂ ਜਿਹੜੇ ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਰੱਖ ਕੇ ਉਹਦੀ ਮੋਡੀਫਿਕੇਸ਼ਨ ਕੀਤੀ ਹੋਈ ਆ ਅਤੇ ਮੇਨ ਚੀਜ਼ ਕੀ ਹੁੰਦੀ ਆ, ਆਪਾਂ ਜਿਹੜੀ ਆਰ ਸੀ ਹੁੰਦੀ ਆ ਨਾ ਗੱਡੀ ਦੀ, ਆਰ ਸੀ ਦੇ ਅਕੋਰਡਿੰਗ ਹੀ ਆਪਾਂ ਚੱਲਦੇ ਆ। ਕੋਈ ਉਹਦਾ ਆਪਾਂ ਇੰਜਨ ਨਹੀਂ ਚੇਂਜ ਕੀਤਾ, ਕੋਈ ਉਹਦੀ ਜਿਹੜੀ ਇੰਜਨ ਦੀ ਡਿਸਪਲੇਸਮੈਂਟ ਜਿਹਨੂੰ ਆਪਾਂ ਸੀ ਸੀ ਕਹਿ ਦਿੰਦੇ ਆ, ਉਹਦੇ ਨਾਲ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ। ਅਤੇ ਉਸ ਤੋਂ ਇਲਾਵਾ ਆਰ ਸੀ 'ਤੇ ਕਲਰ ਮੈਂਸ਼ਨ ਹੁੰਦਾ ਆ, ਉਹਦਾ ਕਲਰ ਨਹੀਂ ਆਪਾਂ ਚੇਂਜ ਕਰ ਸਕਦੇ। ਸੋ ਇਹ ਕੁਝ ਚੀਜ਼ਾਂ ਨੇ ਜੋ ਆਪਾਂ ਦਾਇਰੇ ਦੇ ਵਿੱਚ ਰੱਖ ਕੇ ਮੋਡੀਫਿਕੇਸ਼ਨਸ ਕਰਦੇ ਹਾਂ ਅਤੇ ਉਹ ਚੀਜ਼ ਨੂੰ ਧਿਆਨ ਰੱਖਣਾ ਪੈਂਦਾ ਆ।
ਮਤਲਬ ਜਿਹੜੀਆਂ ਸਰਕਾਰ ਨੇ ਚੀਜ਼ਾਂ ਆਰਸੀ ਤੇ ਆਪਾਂ ਨੂੰ ਦਿਖਾਤੀ, ਉਹ ਨੋਟੀਫਿਕੇਸ਼ਨ ਆਪਾਂ ਨੂੰ ਆ ਗਈ, ਉਹਦੇ ਮੁਤਾਬਕ ਅਸੀਂ ਠੀਕ ਹਾਂ। ਜੇ ਅਸੀਂ ਬਾਹਰ ਕਿਸੇ ਚੀਜ਼ ਨੂੰ ਮੋਡੀਫਿਕੇਸ਼ਨ ਕਰਦੇ ਹਾਂ ਜਾਂ ਲਾਈਟਾਂ ਚੇਂਜ ਕਰਾ ਦਿੰਦੇ ਹਾਂ ਜਾਂ ਟਾਇਰ ਚੇਂਜ ਕਰਾ ਦਿੰਦੇ ਹਾਂ ਜਾਂ ਅਲੋਏ ਬੰਦਾ ਚੇਂਜ ਕਰਾ, ਅੱਜ ਕੱਲ੍ਹ ਨਾਰਮਲ ਹੈ ਕਿਉਂਕਿ ਜਿਹੜੇ ਯੰਗਸਟਰ ਨੇ ਉਹ ਖਾਸ ਕਰਕੇ ਚੀਜ਼ਾਂ ਨੂੰ ਤਵੱਜੋ ਦਿੰਦੇ ਨੇ। ਪਰ ਇਹ ਚੀਜ਼ ਤੇ ਵੀ ਜਿਹੜੀ ਸਖਤੀ ਕਾਨੂੰਨ ਕਹਿੰਦਾ ਵੀ ਕਰਨੀ ਹੈ, ਟ੍ਰੈਫਿਕ ਪੁਲਿਸ ਵਾਲੇ ਕਹਿੰਦੇ ਵੀ ਇਹ ਚੀਜ਼ਾਂ ਗੱਡੀਆਂ ਬੌਂਡ ਕਰਨਗੇ, ਇਹ ਚੀਜ਼ਾਂ ਦੇ ਵਿੱਚ ਸਾਨੂੰ ਨਜ਼ਰ ਆਏਗੀ ਮੋਡੀਫਿਕੇਸ਼ਨ ਦਾ। ਇਹ ਲੱਗਦਾ ਵੀ ਹੋ ਸਕਦਾ ਪੰਜਾਬ ਦੇ ਵਿੱਚ ਜ਼ਿਆਦਾ ਸਖਤੀ ਨਹੀਂ ਵਰਤ ਰਹੀ ਪੁਲਿਸ?
ਨਹੀਂ, ਪੁਲਿਸ ਵੀ ਆਪਣੀ ਜਗ੍ਹਾ ਠੀਕ ਹੈ ਜੀ। ਕਈ ਵਾਰ ਕੀ ਹੁੰਦਾ ਆ ਕਿ ਯੰਗਸਟਰ ਆ ਜਿਹੜੇ, ਉਹ ਦੂਜਿਆਂ ਦੇ ਸ਼ੌਂਕ ਵਿੱਚ ਆ ਕੇ ਨਾ ਆਪਣੇ, ਮਤਲਬ ਆਪਾਂ ਕਹਿੰਦੇ ਨਾ ਦੂਜਿਆਂ ਨੂੰ ਦੇਖ ਕੇ ਅਤੇ ਆਪਣਾ ਝੱਗਾ ਪੜਵਾ ਲੈਣਾ, ਕਈ ਵਾਰੀ ਕੀ ਹੁੰਦਾ ਉਹ ਚੀਜ਼ ਹੋ ਜਾਂਦੀ ਆ। ਸੋ ਪੁਲਿਸ ਵੱਲੋਂ ਵੀ ਮੈਂ ਐਪਰੀਸ਼ੀਏਟ ਕਰੂੰਗਾ ਕਿ ਉਹਨਾਂ ਦਾ ਵੀ ਸਟੈਪ ਠੀਕ ਹੈ ਕਿ ਜਿਹੜੀ ਚੀਜ਼ਾਂ ਬਹੁਤ ਜ਼ਿਆਦਾ ਓਵਰ ਕਰ ਦਿੰਦੇ ਨੇ ਉਹ ਚੀਜ਼ਾਂ ਗਲਤ ਹੈ। ਅਤੇ ਆਪਾਂ ਜਿਹੜਾ ਆ ਕਿ ਹੁਣ ਜਿਵੇਂ ਦੇਖੋ ਬੁਲਟ ਦੇ ਮੈਂ ਇੰਟਰਵਿਊ ਦੇਖਿਆ ਸੀਗਾ ਅਤੇ ਉਹ ਉਹਨਾਂ ਨੇ ਕਿਹਾ ਸੀ ਵੀ ਜਿਵੇਂ ਬੁਲਟ ਦਾ ਸਲੈਂਸਰ ਹੋ ਗਿਆ, ਓਪਨ ਜੀਪਾਂ ਹੋ ਗਈਆਂ, ਲੰਡੀ ਜੀਪਾਂ ਹੋ ਗਈਆਂ ਜਿਹੜੀਆਂ, ਉਹਨਾਂ ਚੀਜ਼ਾਂ ਨੂੰ ਕਰਨੀਆਂ, ਅਤੇ ਜਿਹੜੇ ਚੌੜੇ ਟਾਇਰ ਆ, ਲੋ ਪ੍ਰੋਫਾਈਲ ਟਾਇਰ ਨੇ, ਉਹ ਚੀਜ਼ਾਂ ਨੂੰ ਮਤਲਬ ਜਿਹੜੀ ਆ ਨੱਸ ਪਾਉਣੀ ਆ ਜਿਹੜੀ ਆ ਇਹਨਾਂ ਨੇ ਕਰਨਾ ਆ।
ਪਰ ਇਹ ਨਹੀਂ ਲੱਗਦਾ ਸਿੰਘ ਸਾਹਿਬ ਵੀ ਜਦੋਂ ਅੱਜ ਕੱਲ੍ਹ ਥਾਰ ਬਹੁਤ ਚੱਲ ਰਹੀ ਹੈ, ਥਾਰ ਆਉਂਦੀ ਹੈ ਜਾਂ ਕੋਈ ਐਕਸ ਯੂ ਵੀ ਗੱਡੀ ਆਉਂਦੀ ਹੈ, ਦੋ ਦੋ ਢਾਈ ਢਾਈ ਲੱਖ ਦੇ, ਤਿੰਨ ਤਿੰਨ ਲੱਖ ਦੇ ਤਾਂ ਟਾਇਰ ਲੋਏ ਪੈ ਜਾਂਦੇ ਆ, ਤੇ ਕੰਮ ਨੂੰ ਕਿੰਨਾ ਕੁ ਫਰਕ ਪਏਗਾ ਇਸ ਚੀਜ਼ ਦਾ? ਜੇ ਉਸ ਚੀਜ਼ ਤੇ ਸਖਤੀ ਵਰਤੀ ਜਾਏਗੀ ਤਾਂ ਇਹ ਕੰਮ ਨੂੰ ਵੀ ਫਰਕ ਪਏਗਾ, ਅਸੈਸਰੀ ਜਿਹੜੀ ਆ ਰਹੀ ਬਾਹਰੋਂ ਇੰਨੀ, ਉਹਨੂੰ ਫਰਕ ਪਏਗਾ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਕੰਮ ਨੂੰ ਤਾਂ ਜੀ ਦੇਖੋ ਫਰਕ ਪਹਿਲਾਂ ਹੀ ਪੈ ਚੁੱਕਾ ਹੋਇਆ ਸੀਗਾ ਜਦੋਂ ਚੰਡੀਗੜ੍ਹ ਦੇ ਵਿੱਚ ਸਖਤਾਈ ਹੋ ਚੁੱਕੀ ਹੋਈ ਸੀਗੀ। ਚੰਡੀਗੜ੍ਹ ਦੇਖੋ ਪੰਜਾਬ ਦੀ ਅਤੇ ਹਰਿਆਣੇ ਦੀ ਆਪਣੀ ਕੈਪੀਟਲ ਆ, ਚੰਡੀਗੜ੍ਹ ਹਰੇਕ ਦਾ ਹੀ ਗੇੜਾ ਰਹਿੰਦਾ ਸੀਗਾ। ਕੰਮ ਦਾ ਤਾਂ ਉਦੋਂ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ, ਕਿਉਂਕਿ ਮਤਲਬ ਸਾਰੇ ਹੀ ਮਤਲਬ ਇਹ ਚੀਜ਼ ਰੱਖਦੇ ਸੀ ਕਿ ਗੱਡੀਆਂ ਦੇ ਟਾਇਰ ਆ ਜਿਹੜੇ ਉਹ ਬਰਾਬਰ ਦੇ ਹੋਣ, ਮਤਲਬ ਚੌੜੇ ਨਾ ਹੋਣ। ਕੰਮ ਦਾ ਉਦੋਂ ਹੀ ਫਰਕ ਪੈ ਚੁੱਕਾ ਸੀਗਾ ਅਤੇ ਹੁਣ ਤਾਂ ਚਲੋ ਖੈਰ ਅੱਗੇ ਤਾਂ ਆਪਾਂ ਕੀ ਐਕਸਪੈਕਟੇਸ਼ਨ ਕਰਨੀ।
ਨਹੀਂ ਲੱਗਦਾ ਪੰਜਾਬੀ ਮਾਯੂਸ ਹੋਣਗੇ ਇਹ ਗੱਲਾਂ ਸੁਣ ਕੇ, ਕਿਉਂਕਿ ਪੰਜਾਬੀ ਸ਼ੌਕੀਨ ਬਹੁਤ ਹੁੰਦੇ ਇਹ ਚੀਜ਼ਾਂ ਨੂੰ ਲੈ ਕੇ।
ਬਿਲਕੁਲ ਜੀ, ਲੁਧਿਆਣਾ ਤਾਂ ਹੈਗਾ ਹੀ ਹੱਬ ਆ ਅਲੋਏ ਵੀਲ ਦਾ, ਜਿੱਥੇ ਆਪਾਂ ਖੜ੍ਹੇ ਹਾਂ ਉੱਥੇ ਹੀ ਆਪਾਂ ਦੇਖੀਏ ਤਾਂ ਚਾਰ ਪੰਜ ਦੁਕਾਨਾਂ ਨੇ ਜਿਹੜੀਆਂ ਅਲੋਏ ਵੀਲਸ ਦੀਆਂ, ਅਤੇ ਸਾਡੇ ਕੋਲ ਹੀ ਮਤਲਬ not in Punjab, in Ludhiana, ਮੈਂ ਸਿਰਫ ਆਪਣੇ ਖੇਤਰ ਦੀ ਗੱਲ ਨਹੀਂ ਕਰੂੰਗਾ, ਸਾਡੇ ਕੋਲ ਹੀ ਦੂਰੋਂ ਦੂਰੋਂ ਲੋਕੀ ਅਲੋਏ ਵੀਲ ਪਵਾਉਣ ਆਉਂਦੇ ਆ। ਆਪਾਂ ਗੱਲ ਕਰੀਏ ਹਰਿਆਣੇ ਦੀ, ਜੰਮੂ ਕਸ਼ਮੀਰ ਦੀ, ਯੂਪੀ ਤੋਂ, ਬਿਹਾਰ ਤੋਂ ਵੀ, ਮਤਲਬ ਹੁਣ ਹੋਰ ਵੀ ਜਗ੍ਹਾ ਤੋਂ ਕਈ ਗੱਡੀਆਂ ਆਈਆਂ ਹੋਈਆਂ ਸਪੈਸ਼ਲ ਮੋਡੀਫਿਕੇਸ਼ਨਸ ਕਰਾਉਣ ਲਈ। ਬਟ ਉਹ ਵੀ ਆ ਜਿਹੜੀਆਂ ਆਪਾਂ ਇੰਟੀਰੀਅਰ ਦੇ ਵਿੱਚ ਸਪੈਸ਼ਲਿਸਟ ਆ, ਆਪਾਂ ਮੋਡੀਫਾਈ ਕਰਦੇ ਹਾਂ ਅਤੇ ਉਹਦੇ ਵਿੱਚ ਜਿਹੜੀ ਆ ਕਾਨੂੰਨ ਦੇ ਦਾਇਰੇ ਵਿੱਚ ਰੱਖ ਕੇ ਹੀ ਸਾਰਾ ਕੁਝ ਹੋ ਰਿਹਾ ਆ। ਅਤੇ ਜਿਵੇਂ ਮੋਡੀਫਿਕੇਸ਼ਨਸ ਆਪਾਂ ਕਰਾਉਂਦੇ ਹਾਂ ਨਾ ਗੱਡੀਆਂ 'ਤੇ, ਅਤੇ ਇੱਕ ਚੀਜ਼ ਨਾ ਮੇਰੇ ਫਾਦਰ ਸਾਹਿਬ ਨੇ ਬੜੀ ਅੱਛੀ ਗੱਲ ਕਹੀ ਸੀ ਕਿ ਚਲੋ ਜੇ ਬੱਚਾ ਆਪਣੇ ਸ਼ੌਂਕ ਪੁਗਾ ਰਿਹਾ ਆ ਹੈ ਨਾ, ਜੇ ਉਹ ਅਲੋਏ ਵੀਲ ਪਵਾ ਰਿਹਾ ਆ ਗੱਡੀ ਦੇ, ਮਤਲਬ ਕੋਈ ਚੀਜ਼ਾਂ ਕਰਾ ਰਿਹਾ, ਤਾਂ ਉਹ ਚਲੋ ਮਤਲਬ ਕੋਈ ਚਲੋ ਨਸ਼ਾ ਤਾਂ ਨਹੀਂ ਨਾ ਕਰ ਰਿਹਾ ਬਾਜ਼ਾਰੋਂ ਲੈ ਕੇ, ਉਹ ਜੇ ਮੇਰਾ ਦਸ ਹਜ਼ਾਰ ਲੱਗ ਰਿਹਾ, ਪੰਦਰਾਂ ਹਜ਼ਾਰ ਲੱਗ ਰਿਹਾ, ਪੰਜਾਹ ਹਜ਼ਾਰ ਲੱਗ ਰਿਹਾ, ਉਹ ਚਲੋ ਮੈਂ ਆਪਣੀ ਗੱਡੀ 'ਤੇ ਹੀ ਲਾਏ ਨਾ, ਆਪਣੇ ਸ਼ੌਂਕ 'ਤੇ ਲਾਏ ਨਾ, ਕੋਈ ਨਸ਼ਾ ਤਾਂ ਨਹੀਂ ਨਾ ਕਰ ਰਿਹਾ ਮੈਂ ਕਿਤੋਂ ਕੋਈ ਸਮੈਕ ਜਾਂ ਕੋਈ ਵੀ। ਆਪਾਂ ਕ- ਗੱਲ ਕਰੀਏ ਜਿਵੇਂ ਯੂਥ ਆ ਪੰਜਾਬ ਦਾ, ਉਹ ਵਿਹਲਾ ਦਿਮਾਗ ਨਸ਼ਿਆਂ ਵੱਲ ਜਾ ਰਿਹਾ। ਮੋਡੀਫਿਕੇਸ਼ਨ ਇਹ ਕਿੱਦਾਂ ਦਾ ਨਾ, ਜੇ ਬ- ਮੈਂ ਹੋਰ ਵੀ ਕਹੂੰਗਾ, ਜੇ ਕੋਈ ਬੱਚਾ ਨਸ਼ਿਆਂ 'ਤੇ ਲੱਗਿਆ ਹੈ ਨਾ, ਉਹਨੂੰ ਗੱਡੀਆਂ ਦਾ ਸ਼ੌਂਕ ਪਾ ਦਿਓ ਨਾ, ਉਹਨੇ ਆਟੋਮੈਟਿਕਲੀ ਉੱਧਰ ਡਾਇਵਰਟ ਹੋ ਜਾਣਾ ਆ।
ਧਿਆਨ ਡਾਇਵਰਟ ਹੋ ਜਾਂਦਾ। ਨਾਲੇ ਇਹ ਗੱਲ ਚ ਬੜੀ ਚੰਗੀ ਕੀਤੀ ਤੁਸੀਂ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ ਬੰਦਾ, ਆਪਣੇ ਸ਼ੌਂਕ ਆਪਣੇ ਪੈਸੇ ਖਰਚ ਕੇ ਪਵਾ ਰਿਹਾ ਤੇ ਕਿਸੇ ਨੂੰ ਤਕਲੀਫ ਕੀ ਹੋਣੀ ਚਾਹੀਦੀ ਹੈ?
ਹਾਂ, ਕਿਸੇ ਨੂੰ
ਜੇ ਕਿਸੇ ਨੂੰ ਤੰਗ ਕਰ ਰਿਹਾ ਤੇ ਉਹਦੇ ਲਈ ਮਾੜੀ ਗੱਲ ਹੈ। ਜੇ ਉਹ ਹੁੱਲੜਬਾਜੀ ਕਰ ਰਿਹਾ ਜਾਂ ਕੋਈ ਕਿਸੇ ਹੋਰ ਚੀਜ਼ ਤੋਂ ਤੰਗ ਕਰ ਰਿਹਾ, ਸਮਾਜ ਨੂੰ ਗੰਧਲਾ ਕਰ ਰਿਹਾ, ਫਿਰ ਪੁਲਿਸ ਐਕਸ਼ਨ ਜ਼ਿਆਦਾ ਸਖਤ ਕਰੇ।
ਬਿਲਕੁਲ ਬਿਲਕੁਲ, ਉਹੀ ਚੀਜ਼ ਹੈ ਜੀ। ਮਤਲਬ ਆਪਾਂ ਮਤਲਬ ਜੇ ਮੋਡੀਫਿਕੇਸ਼ਨ ਵੀ ਉੱਦਾਂ ਦੀ ਕਰਾਈਏ ਕਿ ਕਿਸੇ ਨੂੰ ਦੁੱਖ ਤਕਲੀਫ ਨਾ ਹੋਵੇ। ਹੁਣ ਜਿਵੇਂ ਕਈ ਵਾਰੀ ਕੀ ਹੁੰਦਾ, ਮੈਂ ਵੀ ਚਲੋ ਕਾਰ ਚਲਾਉਂਦਾ, ਮੈਨੂੰ ਦਸ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ ਵੀ, ਮੈਂ ਵੀ ਇਹ ਚੀਜ਼ ਫੀਲ ਕੀਤੀ ਆ ਕਿ ਜਦੋਂ ਟਾਇਰ ਆਪਾਂ ਜ਼ਿਆਦਾ ਚੌੜੇ ਵੀ ਪਵਾ ਲੈਂਦੇ ਨਾ, ਉਹ ਗਲੀਆਂ 'ਚ ਚਲਾਉਣੀ ਵੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਤਾਂ ਮੈਂ ਨਾ ਖੁਦ ਹੈਰਾਨ ਹੁੰਦਾ ਹੁੰਦਾ ਕਿ ਬੰਦੇ ਕਿੱਦਾਂ ਚਲਾ ਲੈਂਦੇ ਆ। ਅਤੇ ਉਹ ਚੀਜ਼ ਵੀ ਠੀਕ ਹੈ, ਮਤਲਬ ਜੇ ਲਿਮੀਟੇਸ਼ਨਸ ਦੇ ਅੰਦਰ ਹੀ ਆਪਾਂ ਮੋਡੀਫਿਕੇਸ਼ਨ ਕਰਾਈਏ ਨਾ, ਸੋ that's good.
ਸੋ ਪੰਜਾਬ ਦੇ ਵਿੱਚ ਜਿਹੜਾ ਟ੍ਰੈਫਿਕ ਨੂੰ ਲੈ ਕੇ ਸਖਤੀ ਕੀਤੀ ਗਈ ਹੈ, ਉਹਦੇ ਜਿਹੜੇ ਰੁਝਾਨ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਹੁਣ ਮੇਰੇ ਹੱਥ ਦੇ ਵਿੱਚ ਇਹ ਚਲਾਨ ਹੋਇਆ ਹੋਇਆ। ਭਾਈ ਸਾਹਿਬ ਥਾਰ ਗੱਡੀ ਰੱਖੀ ਹੈ ਭਾਈ ਸਾਹਿਬ ਨੇ ਬਾਹਰੋਂ, ਕਹਿੰਦੇ ਵੀ ਮੈਂ ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦਾ। ਮੇਰਾ ਚਲਾਨ ਤਾਂ ਹੋਇਆ ਵੀ ਮੈਂ ਜਿਹੜੇ ਟਾਇਰ ਨੇ ਉਹ ਥੋੜ੍ਹੇ ਚੌੜੇ ਪਵਾਏ ਹੋਏ ਆ, ਅਲੋਏ ਪਵਾਏ ਹੋਏ ਆ, ਔਰ ਪੁਲਿਸ ਨੇ ਮੈਨੂੰ ਰੋਕਿਆ ਤੇ ਮੇਰਾ ਜਿਹੜਾ ਚਲਾਨ ਉਹ ਪੰਜ ਹਜ਼ਾਰ ਰੁਪਏ ਦਾ ਕੱਟ ਕੇ ਉਹਨਾਂ ਨੇ ਮੇਰੇ ਹੱਥ ਵਿੱਚ ਫੜਾਤਾ। ਚਲਾਨ ਤੁਹਾਡੇ ਤੱਕ ਦਿਖਾਇਆ ਜਾ ਰਿਹਾ। ਸੋ ਉਹਨਾਂ ਨੇ ਆਪਣੀ ਕਿਹਾ ਵੀ ਮੈਂ ਕੈਮਰੇ ਮੂਹਰੇ ਨਹੀਂ ਆਉਣਾ ਚਾਹੁੰਦਾ ਤੇ ਪਰ ਮੇਰਾ ਚਲਾਨ ਜਿਹੜਾ ਉਹ ਟਾਇਰਾਂ ਕਰਕੇ ਹੋ ਗਿਆ। ਸੋ ਰੁਝਾਨ ਤੁਹਾਡੇ ਸਾਹਮਣੇ ਨੇ ਵੀ ਆਉਣੇ ਸ਼ੁਰੂ ਹੋ ਗਏ ਨੇ। ਅਸੀਂ ਮੌਕੇ ਤੇ ਖੜ੍ਹੇ ਵੀ ਹਾਂ। ਪੰਜਾਬ ਦੇ ਜਿਹੜੇ ਡੀ ਜੀ ਪੀ ਨੇ ਇਸ ਰਾਏ, ਉਹਨਾਂ ਨੇ ਇੱਕ ਸਖਤ ਹਦਾਇਤਾਂ ਜਾਰੀ ਕੀਤੀਆਂ, ਸਖਤ ਜਿਹੜੇ ਨਿਰਦੇਸ਼ ਜਾਰੀ ਕੀਤੇ ਨੇ। ਉਹਨਾਂ ਨੇ ਕਿਹਾ ਵੀ ਕੋਈ ਵੀ ਮੋਡੀਫਿਕੇਸ਼ਨ ਵਾਲੀ ਗੱਡੀ ਅਗਰ ਸੜਕ ਤੇ ਚੱਲੇਗੀ ਔਰ ਉਹ ਜਿਹੜੀਆਂ ਉਲੰਘਣਾ ਕਰਦੀ ਹੋਏਗੀ, ਰੂਲ ਤੋੜਦੀ ਹੋਏਗੀ, ਤਾਂ ਉਹਨੂੰ ਜ਼ਰੂਰ ਬੌਂਡ ਕੀਤਾ ਜਾਏਗਾ, ਜ਼ਰੂਰ ਉਹ 'ਤੇ ਸਖਤ ਕਾਰਵਾਈ ਕੀਤੀ ਜਾਏਗੀ। ਸੋ ਹੁਣ ਪੰਜਾਬ ਦੇ ਵਿੱਚ ਕਿਸ ਢੰਗ ਨਾਲ ਗੱਡੀਆਂ ਜਿਹੜੀਆਂ ਮੋਡੀਫਿਕੇਸ਼ਨ ਵਾਲੀਆਂ ਚੱਲਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਪੰਜਾਬ ਦੇ ਲੋਕ ਸ਼ੌਕੀਨ ਨੇ। ਪੰਜਾਬ ਦੇ ਲੋਕ ਜਿਹੜੇ ਨੇ ਅਲੱਗ ਵਿਤਕਰਾ ਹੈ, ਅਲੱਗ ਸੋਚ ਹੈ, ਅਲੱਗ ਦਿਖਣ ਦੀ ਜਿਹੜੀ ਸੋਚ ਹੈ ਉਹ ਪੰਜਾਬੀਆਂ ਦੇ ਵਿੱਚ ਜ਼ਿਆਦੀ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ ਵੀ ਮੋਡੀਫਿਕੇਸ਼ਨ ਕਿਸ ਢੰਗ ਨਾਲ ਪੰਜਾਬ ਦੇ ਵਿੱਚ ਚੱਲਦੀ ਔਰ ਪੰਜਾਬ ਪੁਲਿਸ ਕਿਸ ਢੰਗ ਨਾਲ ਇਹਦੇ ਉੱਪਰ ਸਖਤੀ ਕਰਦੀ ਹੈ। ਸੋ ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।